ਦੋਸਤੋ, ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਮੈਂ ਆਪ ਸਭ ਦਾ ਦੋਸਤ Gurnam bawa ਅੰਬਾਲਾ ਤੋਂ। ਅੱਜ ਫਿਰ ਹਾਜ਼ਰ ਹਾਂ ਇੱਕ ਕਹਾਣੀ ਲੈ ਕੇ, ਜਿਸ ਦਾ ਸਿਰਲੇਖ ਹੈ ਖਿਲੌਣਾ। ਅੰਬਾਲਾ ਜ਼ਿਲ੍ਹੇ ਦੇ ਕਸਬਾ ਸਾਹਾ 'ਚ ਵਸੀ ਬਸਤੀ, ਜਿਸ ਨੂੰ ਮਾਜਰੀ ਕਹਿੰਦੇ ਹਨ, ਉਸ 'ਚ ਇੱਕ ਛੋਟੇ ਜਿਹੇ ਮਕਾਨ 'ਚ ਸੋਹਣ ਆਪਣੀ ਇਕਲੌਤੀ ਧੀ ਅਨੀਤਾ ਨਾਲ ਰਹਿੰਦਾ ਸੀ। ਸੋਹਣ ਰੋਜੀ ਰੋਟੀ ਲਈ ਲੱਗਦੇ ਹਿਮਾਚਲ ਦੇ ਸਿਰਮੌਰ ਜ਼ਿਲ੍ਹੇ ਦੀ ਤਹਿਸੀਲ ਨਾਹਨ ਦੇ ਨਾਲ ਦੇ ਲੱਗਦੇ ਛੋਟੇ ਪਿੰਡਾਂ 'ਚ ਕੱਪੜਾ ਵੇਚਣ ਦਾ ਕੰਮ ਕਰਦਾ ਸੀ। ਉਹ ਗਠੜੀ 'ਚ ਕਦੀ ਜਨਾਨਾ ਸੂਟ, ਕਦੀ ਚਾਦਰਾ ਲੈ ਜਾਂਦਾ ਸੀ। ਨਾਹਨ ਦੀ ਇੱਕ ਧਰਮਸ਼ਾਲਾ 'ਚ ਠਹਿਰਦਾ, ਸਾਰਾ ਦਿਨ ਫੇਰੀ ਲਾ ਵਾਪਸ ਨਾਹਨ ਆ ਜਾਂਦਾ। ਫਿਰ ਹਫ਼ਤੇ ਦਸ ਦਿਨ ਬਾਅਦ ਵਾਪਸ ਘਰ ਪਰਤਦਾ, ਕੁਝ ਦਿਨ ਘਰ ਰਹਿ ਕੇ ਫਿਰ ਅੰਬਾਲਾ ਤੋਂ ਕੱਪੜਾ ਖਰੀਦ ਵਾਪਸ ਫੇਰੀ ਲਾਉਣ ਚਲਾ ਜਾਂਦਾ ਸੀ। ਪਰ ਹੁਣ ਉਹ ਅੱਠ ਨੌ ਮਹੀਨੇ ਤੋਂ ਘਰ ਹੀ ਸੀ। ਪਹਿਲਾਂ ਤਾਂ ਉਸਦੀ ਘਰਵਾਲੀ ਵਿਦਿਆ ਦੇਵੀ ਦੇ ਗੁਰਦੇ ਖਰਾਬ ਹੋ ਗਏ ਸਨ। ਉਸ ਦਾ ਇਲਾਜ ਕਰਾਉਣ ਲਈ ਅੰਬਾਲਾ ਲੈ ਕੇ ਜਾਂਦਾ ਰਿਹਾ, ਫਿਰ ਚੰਡੀਗੜ੍ਹ ਦੇ ਪੀ ਜੀ ਆਈ ਦੇ ਚੱਕਰ ਕੱਢਦਾ ਰਿਹਾ, ਪਰ ਫਿਰ ਵੀ ਵਿਦਿਆ ਦੇਵੀ ਬਚ ਨਾ ਸਕੀ। ਉਹ ਇੱਕ ਦਿਨ ਬਿਮਾਰੀ ਨਾਲ ਲੜਦੀ ਲੜਦੀ ਦਮ ਤੋੜ ਗਈ। ਜੋ ਜਮ੍ਹਾਂ ਪੂੰਜੀ ਸੀ, ਉਹ ਉਸਦੇ ਇਲਾਜ 'ਚ ਖਤਮ ਹੋ ਗਈ ਸੀ। ਹੁਣ ਉਹ ਆਪ ਵੀ ਦਮੇ ਦੀ ਬਿਮਾਰੀ ਦਾ ਸ਼ਿਕਾਰ ਹੋ ਗਿਆ ਸੀ। ਅਨੀਤਾ ਕਸਬੇ ਦੀ ਕਸਬੇ 'ਚ ਸਿਲਾਈ ਦਾ ਕੰਮ ਕਰਦੀ ਸੁਨੀਤਾ ਕੋਲ ਸੁਨੀਤਾ ਕੋਲੋਂ ਸਿਉਣ ਲਈ ਸਲਵਾਰਾਂ ਲੈ ਆਉਂਦੀ। ਇੱਕ ਸਲਵਾਰ ਦੇ ਉਸ ਨੂੰ ਵੀਹ ਰੁਪਈਏ ਮਿਲਦੇ। ਉਹ ਔਖੇ ਸੌਖੇ ਪੰਜ ਸਲਵਾਰਾਂ ਕੱਢ ਦਿੰਦੀ ਤੇ ਰੋਜ਼ ਸ਼ਾਮ ਨੂੰ ਉਸ ਨੂੰ ਦੇ ਆਉਂਦੀ ਤੇ ਅਗਲੇ ਦਿਨ ਦਾ ਕੰਮ ਲੈ ਆਉਂਦੀ ਸੀ। ਕਦੀ ਕਦਾਈ ਮਾਜਰੀ ਦੀਆਂ ਜਨਾਨੀਆਂ ਵੀ ਉਸ ਨੂੰ ਸੂਟ ਸਿਉਣ ਲਈ ਦੇ ਜਾਂਦੀਆਂ ਸਨ। ਖੈਰ, ਘਰ ਦੀ ਰੋਟੀ ਤੇ ਸੋਹਣ ਦੀ ਦਵਾਈ ਜੋਗਾ ਉਹ ਕਰ ਲੈਂਦੀ ਸੀ। ਸੁਨੀਤਾ ਦੀ ਦੁਕਾਨ ਤੇ ਰੋਹਿਤ ਨਾਂ ਦਾ ਮੁੰਡਾ ਕੰਮ ਕਰਦਾ ਸੀ। ਅਨੀਤਾ ਜਦ ਵੀ ਕੱਪੜੇ ਦੇਣ ਜਾਂ ਲੈਣ ਜਾਂਦੀ ਤਾਂ ਉਹ ਅਨੀਤਾ ਨੂੰ ਚੋਰ ਅੱਖਾਂ ਨਾਲ ਦੇਖਦਾ। ਅਨੀਤਾ ਨੇ ਵੀ ਉਸਦੀ ਇਹ ਚੋਰੀ ਕਈ ਵਾਰ ਫੜੀ ਸੀ। ਰੋਹਿਤ ਨੂੰ ਅਨੀਤਾ ਦਾ ਸਾਦਾਪਨ ਤੇ ਕਣਕ ਭਿੰਨਾ ਰੰਗ, ਝੀਲ ਵਰਗੀਆਂ ਅੱਖਾਂ ਆਪਣੇ ਵੱਲ ਖਿੱਚਦੀਆਂ ਸਨ। ਅਨੀਤਾ ਅੱਜ ਕੱਪੜੇ ਦੇਣ ਸ਼ਾਮ ਨੂੰ ਆਈ ਤਾਂ ਸੁਨੀਤਾ ਨੂੰ ਦੁਕਾਨ ਤੇ ਨਾ ਵੇਖ ਉਸਨੇ ਰੋਹਿਤ ਤੋਂ ਪੁੱਛਿਆ, "ਆਂਟੀ ਹੈ ਨਹੀਂ ਅੱਜ? ਕਿੱਥੇ ਗਏ ਨੇ?" ਰੋਹਿਤ ਨੇ ਜਵਾਬ ਦਿੰਦੇ ਕਿਹਾ, "ਜੀ, ਉਹਨਾਂ ਦੇ ਘਰ ਮਹਿਮਾਨ ਆਏ ਨੇ, ਇਸ ਲਈ ਉਹ ਜਲਦੀ ਚਲੇ ਗਏ ਹਨ। ਤੁਸੀਂ ਕੱਪੜੇ ਫੜਾ ਦਿਓ।"
ਅਨੀਤਾ ਨੇ ਸਲਵਾਰਾਂ ਉਸ ਨੂੰ ਫੜਾ ਦਿੱਤੀਆਂ। ਰੋਹਿਤ ਨੇ ਸੌ ਰੁਪਈਏ ਫੜਾਉਂਦੇ ਕਿਹਾ, "ਆਹ ਲਓ ਆਂਟੀ, ਪੈਸੇ ਤੇ ਕੱਪੜੇ ਫੜਾ ਗਏ ਹਨ।" ਅਨੀਤਾ ਵਾਪਸ ਜਾਣ ਲੱਗੀ ਤਾਂ ਰੋਹਿਤ ਫਿਰ ਬੋਲਿਆ, "ਰੁਕੋ, ਮੈਂ ਤੁਹਾਡੇ ਨਾਲ ਕੋਈ ਗੱਲ ਕਰਨੀ ਹੈ।" ਅਨੀਤਾ ਉਸਦੇ ਚਿਹਰੇ ਵੱਲ ਤੱਕਦੀ ਬੋਲੀ, "ਕਰੋ, ਕੀ ਗੱਲ ਕਰਨੀ ਹੈ?" ਰੋਹਿਤ ਨੂੰ ਕੁਝ ਹੋਰ ਨਾ ਸੁੱਝਿਆ ਤੇ ਉਹ ਬੋਲਿਆ, "ਉਹ ਤੁਹਾਡੇ ਬਾਪੂ ਜੀ ਦਾ ਕੀ ਹਾਲ ਹੈ ਹੁਣ?" ਅਨੀਤਾ ਉਸਦਾ ਚਿਹਰਾ ਤੇ ਅੱਖਾਂ ਪੜ੍ਹਦੀ ਬੋਲੀ, "ਠੀਕ ਨੇ ਹੁਣ। ਬਸ ਇਹ ਗੱਲ ਕਰਨੀ ਸੀ ਜਾਂ ਕੁਝ ਹੋਰ? ਮੈਂ ਜਾਵਾਂ?" ਰੋਹਿਤ ਤੋਂ ਬਸ ਇੰਨਾ ਹੀ ਕਹਿ ਹੋਇਆ, "ਨਹੀਂ, ਬਸ ਕੋਈ ਨਹੀਂ, ਜਾਓ ਤੁਸੀਂ।" ਅਨੀਤਾ ਘਰ ਆ ਕੇ ਰਾਤ ਦੀ ਰੋਟੀ ਬਣਾਉਂਦੀ ਰੋਹਿਤ ਬਾਰੇ ਸੋਚਣ ਲੱਗੀ। ਮਨ 'ਚ ਤਾਂ ਮੇਰੇ ਵੀ ਬਹੁਤ ਕੁਝ ਹੈ ਕਹਿਣ ਨੂੰ ਸੱਜਣਾ, ਪਰ ਮੇਰੇ ਵਰਗੀ ਕੁੜੀ ਲਈ ਤਾਂ ਇਹ ਸਭ ਕੁਝ ਟੀਸੀ ਦੇ ਬੇਰ ਤੋੜਨ ਵਾਂਗ ਹੈ। ਉਸ ਥਾਲੀ 'ਚ ਰੋਟੀ ਪਾ ਸੋਹਣ ਨੂੰ ਫੜਾਈ ਤੇ ਆਪ ਵੀ ਖਾ ਕੇ ਫਿਰ ਇੱਕ ਸੂਟ ਦੀ ਤਰਪਾਈ ਕਰਨ ਲੱਗ ਪਈ। ਉਸ ਨੂੰ ਕੰਮ ਕਰਦਿਆਂ ਦੇਖ ਸੋਹਣ ਮੰਜੇ 'ਤੇ ਬੈਠਾ ਬੋਲਿਆ, "ਧੀਏ, ਆਰਾਮ ਕਰ ਲੈ ਹੁਣ, ਸਵੇਰੇ ਕਰ ਲਈਂ। ਰਾਤ ਨੂੰ ਬਰੀਕ ਕੰਮ ਕਰਕੇ ਅੱਖਾਂ ਅੱਖਾਂ ਦੀ ਰੋਸ਼ਨੀ ਨਾ ਗਵਾ ਲਈਂ।" "ਬਾਪੂ ਜੀ, ਤੁਸੀਂ ਪੈ ਜਾਓ, ਆਹ ਮਾਲਾ ਆਂਟੀ ਦੀ ਕਮੀਜ਼ ਦੀ ਤਰਪਾਈ ਰਹਿ ਗਈ ਹੈ, ਮੈਂ ਕਰਕੇ ਸੌਂ ਜਾਵਾਂਗੀ, ਉਹਨਾਂ ਨੇ ਸਵੇਰੇ ਰਿਸ਼ਤੇਦਾਰੀ ਵਿੱਚ ਜਾਣਾ ਹੈ।" ਕਹਿ ਕੇ ਅਨੀਤਾ ਆਪਣਾ ਕੰਮ ਕਰਨ ਲੱਗ ਪਈ। ਉਧਰ ਮੰਜੀ 'ਤੇ ਲੰਮਾ ਪਿਆ ਸੋਹਣ ਚਿੰਤਾ 'ਚ ਆਪਣੇ ਆਪ ਨਾਲ ਗੱਲਾਂ ਕਰਨ ਲੱਗ ਪਿਆ। ਇਸ ਦੇ ਨਾਲ ਦੀਆਂ ਲਗਭਗ ਸਾਰੀਆਂ ਕੁੜੀਆਂ ਵਿਆਹੀਆਂ ਗਈਆਂ ਹਨ, ਪਰ ਇਹ ਵਿਚਾਰੀ ਦਾ ਪਤਾ ਨਹੀਂ ਕੀ ਬਣੂ। ਕੋਈ ਰਿਸ਼ਤੇਦਾਰ ਵੀ ਕਦੀ ਸਾਡੇ ਵੱਲ ਨਹੀਂ ਆਇਆ। ਇਸ ਦੀ ਮਾਂ ਦੇ ਜਾਣ ਮਗਰੋਂ ਮਾਮੇ ਵੀ ਕਦੀ ਨਹੀਂ ਆਏ। ਫਿਰ ਆਪ ਹੀ ਕਹਿਣ ਲੱਗ ਪਿਆ, ਮੈਂ ਆਪ ਵੀ ਤਾਂ ਕਿਧਰੇ ਆਉਣ ਜਾਣ ਜੋਗਾ ਨਹੀਂ, ਪਰ ਇੱਕ ਦੋ ਦਿਨ ਤੱਕ ਹਿੰਮਤ ਕਰਕੇ ਨਰੈਣਗੜ੍ਹ ਇਸ ਦੀ ਮਾਸੀ ਕੋਲ ਜਾਨਾਂ ਤੇ ਉਸ ਨੂੰ ਕਹਿਣਾ ਕੋਈ ਮੁੰਡੇ ਦੀ ਦੱਸ ਪਾਏ। ਦੂਜੇ ਪਾਸੇ ਆਪਣੀ ਮੰਜੀ 'ਤੇ ਪਈ ਅਨੀਤਾ ਦੇ ਮਨ ਵਿੱਚ ਰੋਹਿਤ ਲਈ ਖਿੱਚ ਵਧਣ ਲੱਗੀ। ਅਗਲੇ ਦਿਨ ਉਹ ਰੋਜ਼ ਵਾਂਗ ਸੁਨੀਤਾ ਦੀ ਦੁਕਾਨ 'ਤੇ ਗਈ, ਪਰ ਉਸ ਨੂੰ ਰੋਹਿਤ ਦੁਕਾਨ 'ਤੇ ਨਜ਼ਰ ਨਾ ਆਇਆ। ਉਸਨੇ ਕੱਪੜੇ ਤੇ ਹਿਸਾਬ ਲੈ ਕੇ ਹੌਸਲਾ ਕਰ ਸੁਨੀਤਾ ਨੂੰ ਪੁੱਛਿਆ, "ਆਂਟੀ ਜੀ, ਅੱਜ ਰੋਹਿਤ ਨਜ਼ਰ ਨਹੀਂ ਆ ਰਿਹਾ, ਕੀ ਗੱਲ?" ਸੁਨੀਤਾ ਨੇ ਜਵਾਬ ਦਿੰਦੇ ਕਿਹਾ, "ਉਸ ਦੀ ਘਰਵਾਲੀ ਦਾ ਬੁਖਾਰ ਠੀਕ ਨਹੀਂ ਹੋ ਰਿਹਾ ਦੋ ਤਿੰਨ ਦਿਨ ਤੋਂ, ਉਸ ਨੂੰ ਅੰਬਾਲੇ ਹਸਪਤਾਲ ਦਿਖਾਉਣ ਗਿਆ ਸੀ, ਉੱਥੇ ਡਾਕਟਰ ਨੇ ਉਸ ਦੀ ਘਰਵਾਲੀ ਨੂੰ ਦਾਖਲ ਕਰ ਲਿਆ ਹੈ।"
ਅਨੀਤਾ ਅੱਛਾ ਜੀ ਕਹਿ ਕੇ ਬੋਝਲ ਕਦਮਾਂ ਨਾਲ ਘਰ ਨੂੰ ਚੱਲ ਪਈ। ਰੋਹਿਤ ਦੇ ਪਹਿਲਾਂ ਵਿਆਹੇ ਹੋਣ ਵਾਲੀ ਗੱਲ ਸੁਣ ਉਸਦੇ ਦਿਲ ਤੇ ਦਿਮਾਗ ਤੇ ਇਸ ਤਰ੍ਹਾਂ ਸੱਟ ਵੱਜੀ, ਜਿਵੇਂ ਕਿਸੇ ਨੇ ਭਾਰੇ ਹਥੌੜੇ ਦੇ ਇੱਕ ਵਾਰ ਨਾਲ ਸਭ ਕੁਝ ਚਕਨਾਚੂਰ ਕਰ ਦਿੱਤਾ ਹੋਵੇ। ਉਹ ਘਰ ਆ ਮੰਜੀ ਤੇ ਇਸ ਤਰ੍ਹਾਂ ਲੰਮੀ ਪਈ, ਜਿਵੇਂ ਜਿੰਦਾ ਲਾਸ਼ ਹੋਵੇ। ਅਗਲੇ ਦੋ ਦਿਨ ਉਸਦੀ ਹਿੰਮਤ ਨਾ ਹੋਈ ਦੁਕਾਨ ਤੇ ਜਾਣ ਦੀ, ਪਰ ਅੱਜ ਉਹ ਹੌਸਲਾ ਕਰ ਸੁਨੀਤਾ ਦੀ ਦੁਕਾਨ ਤੇ ਪਹੁੰਚ ਗਈ। ਅੱਗੋਂ ਰੋਹਿਤ ਫਿਰ ਦੁਕਾਨ ਤੇ ਇਕੱਲਾ ਮਿਲ ਗਿਆ। ਅਨੀਤਾ ਨੇ ਪੁੱਛਿਆ, "ਆਂਟੀ?" ਅੱਗੋਂ ਰੋਹਿਤ ਬੋਲਿਆ, "ਉਹ ਅੰਬਾਲਾ ਗਏ ਹਨ ਸਮਾਨ ਲੈਣ ਲਈ, ਪਰ ਤੁਹਾਡੇ ਪੈਸੇ ਤੇ ਕੱਪੜੇ ਫੜਾ ਗਏ ਹਨ।" ਅਨੀਤਾ ਬਿਨਾਂ ਉਸ ਵੱਲ ਵੇਖੇ ਬਾਹਰ ਆਉਣ ਲੱਗੀ ਤਾਂ ਰੋਹਿਤ ਫਿਰ ਬੋਲਿਆ, "ਰੁਕੋ ਜੀ, ਮੈਂ ਤੁਹਾਡੇ ਨਾਲ ਗੱਲ ਕਰਨੀ ਹੈ। ਰੁਕੋ ਜੀ, ਮੈਂ ਤੁਹਾਡੇ ਨਾਲ ਗੱਲ ਕਰਨੀ ਹੈ।" "ਦੇਖ ਰੋਹਿਤ, ਤੂੰ ਕੀ ਗੱਲ ਕਰਨੀ ਹੈ, ਮੈਂ ਸਭ ਜਾਣਦੀ ਹਾਂ ਚੰਗੀ ਤਰ੍ਹਾਂ, ਪਰ ਗੱਲ ਸੁਣ ਮੇਰੀ, ਤੂੰ ਉਹਨਾਂ ਬੱਚਿਆਂ ਵਰਗਾ ਹੈ ਜਿਸ ਦਾ ਆਪਣੇ ਖਿਲੌਣੇ ਤੋਂ ਮਨ ਭਰ ਜਾਂਦਾ ਤਾਂ ਉਹ ਦੂਸਰੇ ਬੱਚਿਆਂ ਦੇ ਖਿਲੌਣੇ ਖੋਹਣ ਦੀ ਜਿੱਦ ਕਰਨ ਲੱਗ ਪੈਂਦਾ ਹੈ। ਜੋ ਤੇਰਾ ਪਹਿਲਾ ਖਿਲੌਣਾ ਘਰ 'ਚ ਹੈ, ਉਸ ਦਾ ਖਿਆਲ ਕਰ, ਮੇਰਾ ਨਹੀਂ, ਸਮਝਿਆ ਕਿ ਨਹੀਂ? ਸਮਝਿਆ ਕਿ ਨਹੀਂ? ਮੈਂ ਕੋਈ ਖਿਲੌਣਾ ਨਹੀਂ ਹਾਂ।" ਕਹਿ ਕੇ ਅਨੀਤਾ ਘਰ ਵੱਲ ਚੱਲ ਪਈ। ਧੰਨਵਾਦ, ਸ਼ੁਕਰੀਆ। ਕਹਾਣੀ ਪਸੰਦ ਆਏ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਜੇਕਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, Gurnam bawa, ਉਸ ਨੂੰ ਸਬਸਕ੍ਰਾਈਬ ਕਰੋ। ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ ਜਲਦੀ।